ਸਬਕ ਜ਼ਿੰਦਗੀ ਨੇ ਸਿਖਾਇਆ ਹੈ ਸਾਨੂੰ, ਹਰ ਆਪਣੇ ਨੇ ਰਵਾਇਆ ਹੈ ਸਾਨੂੰ। ਕੋਈ ਆਪਣਾ ਆਪਣਾ ਨਹੀਂ ਹੁੰਦਾ, ਇਹ ਵੀ ਇੱਕ ਆਪਣੇ ਨੇ ਹੀ ਸਿਖਾਇਆ ਹੈ ਸਾਨੂੰ। ਸ਼ਾਮ ਹੋਣ 'ਤੇ ਪਰਿੰਦੇ ਵੀ ਘਰ ਆ ਜਾਂਦੇ ਨੇ, ਅਸਮਾਨ ਵਿੱਚ ਉੱਡਿਆ ਜਾ ਸਕਦਾ ਹੈ, ਵੱਸਿਆ ਨਹੀਂ। ਨਿਭਾਉਣੇ ਹੀ ਨਹੀਂ ਹੁੰਦੇ ਤਾਂ ਰਿਸ਼ਤੇ ਬਣਾਇਆ ਹੀ ਨਾ ਕਰੋ। ਤੁਹਾਡੇ ਟਾਈਮ ਪਾਸ ਦੇ ਚੱਕਰ ਵਿੱਚ ਕੋਈ ਅੰਦਰੋਂ ਤੱਕ ਟੁੱਟ ਜਾਂਦਾ ਹੈ। ਕਿਸਮਤ ਤੇ ਹਾਲਾਤ ਜਦੋਂ ਦੋਨੋਂ ਸਾਥ ਨਾ ਦੇਣ ਤਾਂ ਉਦੋਂ ਫਿਰ ਉਹਨਾਂ ਦੀ ਵੀ ਸੁਣਨੀ ਪੈਂਦੀ ਹੈ ਜਿਨ੍ਹਾਂ ਦੀ ਕੋਈ ਔਕਾਤ ਨਹੀਂ ਹੁੰਦੀ। ਨਜ਼ਰਾਂ ਮਿਲਾਣ ਤਾਂ ਉਸ ਨੂੰ ਇਜ਼ਹਾਰ ਕਹਿੰਦੇ ਨੇ, ਰਾਤ ਨੂੰ ਨੀਂਦ ਨਾ ਆਵੇ ਤਾਂ ਉਸ ਨੂੰ ਪਿਆਰ ਕਹਿੰਦੇ ਨੇ ਤੇ ਜਿਹੜਾ ਇਹਨਾਂ ਸਾਰੇ ਚੱਕਰਾਂ ਵਿੱਚ ਪਵੇ ਹੀ ਨਾ, ਉਸ ਨੂੰ ਸਮਝਦਾਰ ਕਹਿੰਦੇ ਨੇ। ਜ਼ਿੰਦਗੀ ਵਿੱਚ ਕੁਝ ਹਾਦਸੇ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਇਨਸਾਨ ਜਿੰਦਾ ਤਾਂ ਰਹਿੰਦਾ ਹੈ ਪਰ ਉਹ ਅੰਦਰ ਤੋਂ ਮਰ ਜਾਂਦਾ ਹੈ। ਰੋਟੀ ਵੀ ਖਾਣ ਵਿੱਚ ਉਦੋਂ ਹੀ ਚੰਗੀ ਲੱਗਦੀ ਹੈ ਜਦੋਂ ਉਹਨੂੰ ਦੋਨੋਂ ਪਾਸੋਂ ਸੇਕਿਆ ਜਾਵੇ। ਠੀਕ ਉਸੇ ਤਰ੍ਹਾਂ ਜ਼ਿੰਦਗੀ ਵਿੱਚ ਰਿਸ਼ਤੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਉਹਨਾਂ ਨੂੰ ਦੋਨੋਂ ਪਾਸੋਂ ਨਿਭਾਇਆ ਜਾਵੇ। ਜਿਹੜੀ ਚੀਜ਼ ਸਮੇਂ 'ਤੇ ਨਾ ਮਿਲੇ, ਉਹ ਫਿਰ ਬਾਅਦ ਵਿੱਚ ਮਿਲੇ ਜਾਂ ਫਿਰ ਮਿਲੇ ਨਾ, ਕੋਈ ਫ਼ਰਕ ਨਹੀਂ ਪੈਂਦਾ। ਮੰਨਿਆ ਕਿ ਕੁਝ ਹਾਦਸੇ ਇਨਸਾਨ ਨੂੰ ਤੋੜ ਦਿੰਦੇ ਨੇ, ਪਰ ਉਹ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਦਿੰਦੇ ਨੇ। ਜੇ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਬੋਲਣ ਤੋਂ ਜ਼ਿਆਦਾ ਸੁਣਨ ਦੀ ਆਦਤ ਪਾਓ। ਇੱਕ ਉਮਰ ਤੋਂ ਤਰਾਸ਼ ਰਿਹਾ ਹਾਂ ਖੁਦ ਨੂੰ ਕਿ ਹੋ ਜਾਵਾਂ ਲੋਕਾਂ ਦੇ ਮੁਤਾਬਕ, ਪਰ ਹਰ ਰੋਜ਼ ਇਹ ਜ਼ਮਾਨਾ ਮੇਰੇ ਵਿੱਚ ਇੱਕ ਨਵਾਂ ਐਬ ਕੱਢ ਲੈਂਦਾ ਹੈ। ਦੁਬਾਰਾ ਗਰਮ ਕਰੀ ਹੋਈ ਚਾਹ ਤੇ ਸਮਝੌਤੇ ਨਾਲ ਜੁੜਿਆ ਰਿਸ਼ਤਾ, ਦੋਨਾਂ ਵਿੱਚ ਪਹਿਲਾਂ ਜਿਹੀ ਮਿਠਾਸ ਕਦੇ ਨਹੀਂ ਰਹਿੰਦੀ। ਲੱਖਾਂ ਮੁਸ਼ਕਿਲਾਂ ਆਈਆਂ ਜ਼ਿੰਦਗੀ ਵਿੱਚ, ਕਦੇ ਬਿਖਰਨਾ ਨਹੀਂ ਸਿੱਖਿਆ। ਤੇ ਲੋਕ ਬੋਲਦੇ ਨੇ ਕਿ ਖੁਸ਼ਕਿਸਮਤ ਐਂ ਤੂੰ ਕਿ ਤੂੰ ਕਦੇ ਬੁਰਾ ਵਕਤ ਨਹੀਂ ਦੇਖਿਆ। ਜਦੋਂ ਆਪਣੇ ਹੀ ਕਰਨ ਲੱਗਣ ਆਪਣਿਆਂ ਨਾਲ ਆਪਣਿਆਂ ਦੀ ਬੁਰਾਈ, ਤਾਂ ਸਮਝ ਜਾਇਓ ਕਿ ਉਹ ਕੋਈ ਆਪਣਾ ਨਹੀਂ ਹੈ। ਧੁੱਪ ਦਾ ਤਾਂ ਨਾਮ ਵੈਸੇ ਹੀ ਬਦਨਾਮ ਹੈ, ਨਹੀਂ ਤਾਂ ਸੜਦੇ ਤਾਂ ਲੋਕ ਇੱਕ ਦੂਸਰੇ ਤੋਂ ਵੀ ਘੱਟ ਨਹੀਂ। ਜ਼ਿੰਦਗੀ ਵਿੱਚ ਕੁਝ ਵੀ ਕਰੋ, ਬਸ ਇੱਕ ਗੱਲ ਯਾਦ ਰੱਖੋ ਕਿ ਜੇਕਰ ਸੱਚ ਦਾ ਸਾਥ ਹੈ ਤਾਂ ਪਰਮਾਤਮਾ ਦਾ ਸਾਥ ਹੈ। ਹੰਝੂਆਂ ਦਾ ਸ਼ਾਇਦ ਇਸ ਲਈ ਵੀ ਕੋਈ ਰੰਗ ਨਹੀਂ ਹੁੰਦਾ ਕਿਉਂਕਿ ਜਦ ਉਹ ਆਉਂਦੇ ਨੇ ਤਾਂ ਅਕਸਰ ਕੋਈ ਸੰਗ ਨਹੀਂ ਹੁੰਦਾ। ਜਦੋਂ ਕਿਸੇ ਦੇ ਅਣਦੇਖਾ ਕਰਨ ਦੀ ਹੱਦ ਹੱਦ ਪਾਰ ਹੋ ਜਾਵੇ ਤਾਂ ਫਿਰ ਅਜਨਬੀ ਵੀ ਬਣ ਜਾਣਾ ਹੀ ਚੰਗਾ ਹੁੰਦਾ ਹੈ। ਹਰ ਬੰਦੇ ਦੀ ਸੋਚ ਸਾਡੇ ਨਾਲ ਮਿਲੇ ਇਹ ਜ਼ਰੂਰੀ ਨਹੀਂ, ਪਰ ਅਸੀਂ ਉਹਨਾਂ ਨੂੰ ਉਹਨਾਂ ਦੀ ਸੋਚ ਨਾਲ ਸਵੀਕਾਰ ਕਰੀਏ, ਇਹ ਸਾਡੀ ਸਹੀ ਪਹਿਚਾਣ ਹੁੰਦੀ ਹੈ। ਚੰਗਾ ਸਮਾਂ ਸਿਰਫ਼ ਉਹਨਾਂ ਦਾ ਹੀ ਆਉਂਦਾ ਹੈ ਜੋ ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਦੇ।
ਸੁੱਖ-ਦੁੱਖ ਤਾਂ ਮਹਿਮਾਨ ਨੇ, ਵਾਰੀ-ਵਾਰੀ ਆਉਣਗੇ ਤੇ ਚਲੇ ਜਾਣਗੇ। ਜੇਕਰ ਉਹੀ ਨਹੀਂ ਆਉਣਗੇ ਤਾਂ ਅਸੀਂ ਤਜਰਬਾ ਕਿੱਥੋਂ ਲਵਾਂਗੇ। ਕਹਿਣ ਨੂੰ ਤਾਂ ਆਪਣੇ ਬਹੁਤ ਹੁੰਦੇ ਨੇ, ਪਰ ਜਦੋਂ ਮਨ ਉਦਾਸ ਹੋਵੇ ਤਾਂ ਕੋਈ ਪੁੱਛਣ ਵਾਲਾ ਵੀ ਨਹੀਂ ਹੁੰਦਾ। ਜ਼ਿੰਦਗੀ ਵਿੱਚ ਸੁੱਖ ਪ੍ਰਾਪਤ ਕਰਨ ਲਈ ਚਾਰ ਰਸਤੇ ਹੁੰਦੇ ਨੇ: ਦਿਮਾਗ ਹਮੇਸ਼ਾ ਠੰਡਾ ਰੱਖੋ, ਵਕਤ ਦੀ ਹਮੇਸ਼ਾ ਕਦਰ ਕਰੋ, ਭਵਿੱਖ ਦੇ ਲਈ ਬੱਚਤ ਕਰੋ ਤੇ ਪੈਰ ਹਮੇਸ਼ਾ ਜ਼ਮੀਨ 'ਤੇ ਰੱਖੋ। ਚਾਹਤ, ਫ਼ਿਕਰ, ਸਾਦਗੀ ਤੇ ਵਫ਼ਾ, ਮੇਰੀਆਂ ਇਹਨਾਂ ਬੁਰੀਆਂ ਆਦਤਾਂ ਨੇ ਮੇਰਾ ਤਮਾਸ਼ਾ ਬਣਾ ਦਿੱਤਾ। ਜ਼ਿੰਦਗੀ ਵਿੱਚ ਹਰ ਉਹ ਰਿਸ਼ਤਾ ਸੱਚਾ ਤੇ ਵਧੀਆ ਹੈ, ਜਿਹੜਾ ਪਿੱਠ ਪਿੱਛੇ ਵੀ ਸਨਮਾਨ ਦਵੇ। ਬੁਰਾ ਵਕਤ ਸਭ ਦਾ ਆਉਂਦਾ ਹੈ, ਪਰ ਕੋਈ ਨਿਖਰ ਜਾਂਦਾ ਹੈ ਤੇ ਕੋਈ ਬਿਖਰ ਜਾਂਦਾ ਹੈ। ਬਹੁਤ ਸੋਚਣਾ ਪੈਂਦਾ ਹੈ ਹੁਣ ਮੂੰਹ ਖੋਲ੍ਹਣ ਤੋਂ ਪਹਿਲਾਂ, ਕਿਉਂਕਿ ਹੁਣ ਦੁਨੀਆ ਦਿਲ ਤੋਂ ਨਹੀਂ ਦਿਮਾਗ ਤੋਂ ਰਿਸ਼ਤੇ ਨਿਭਾਉਂਦੀ ਹੈ। ਦੁਨੀਆਂਦਾਰੀ ਵਿੱਚ ਅਸੀਂ ਥੋੜ੍ਹੇ ਕੱਚੇ ਰਹੇ, ਕਮੀ ਬਸ ਇਹੀ ਰਹੀ ਕਿ ਸਭ ਦੇ ਨਾਲ ਸੱਚੇ ਰਹੇ।